ਇਹ ਰੇਡ ਕਰਨ ਸਾਡੀ ਟੀਮ ਜਾਰੀ ਹੈਗੀ। ਸਾਡੀ ਟੀਮ ਨੇ ਇਹਨੂੰ ਰਸਤੇ 'ਚ ਘਰ ਤੋਂ ਪਹਿਲਾਂ ਹੀ ਅ, ਅ, ਇਹਨੂੰ ਇੰਟਰ ਇੰਟਰਸੈਪਟ ਕੀਤਾ ਤੇ ਉੱਥੇ ਸਾਡੀ ਟੀਮ ਨੇ, ਦੋ ਮੁਲਾਜ਼ਮਾਂ ਨੇ ਉਤਰ ਕੇ ਇਮੀਡੀਏਟਲੀ ਉਹਦੇ rushed and they try to apprehend him। ਤੇ ਉਹ ਜਦੋਂ ਐਪਰੀਹੈਂਡ ਕਰਨ ਵਾਸਤੇ ਉਹਦੇ ਵੱਲ ਵਧ ਹੀ ਰਹੇ ਸੀਗੇ, ਕਿਉਂਕਿ ਆ ਬੰਦਾ ਤੁਸੀਂ ਦੇਖ ਰਹੇ ਹੋ ਕਿ ਪਹਿਲਾਂ ਅੱਠ ਐਫ ਆਈ ਆਰ ਇੱਥੇ ਪਹਿਲਾਂ ਤੋਂ ਦਰਜ ਹੈਗੇ, ਜਿਹਦੇ ਵਿੱਚ ਮਰਡਰ ਦੇ F I R, attempt to murder ਦੇ ਐਫ ਆਈ ਆਰ, ਲੂਟ ਦੇ, ਰੋਬਰੀ ਦੇ ਐਫ ਆਈ ਆਰ, ਲੜਾਈ ਝਗੜੇ ਦੇ, ਨਾਰਕੋਟਿਕਸ ਦੇ, ਇਲੀਗਲ ਆਰਮਸ ਦੇ ਐਫ ਆਈ ਆਰ ਇੱਥੇ ਪਹਿਲਾਂ ਤੋਂ ਹੈਗੇ ਦਰਜ। ਤੇ ਉਹ ਇਹਨੇ ਇਮੀਡੀਏਟਲੀ ਰਿਟੇਲੀਏਟ ਕਰਦੇ ਹੋਏ ਸਾਡੀ ਟੀਮ ਨੂੰ ਈਵਨ ਮਤਲਬ ਅ, ਅ, ਮੌਕਾ ਨਹੀਂ ਮਿਲਿਆ ਰਿਸਪੌਂਡ ਕਰਨ ਦਾ ਤੇ ਇਹਨੇ ਪਹਿਲਾਂ ਫਾਇਰ ਕਰਤਾ ਸਾਡੀ ਟੀਮ ਤੇ। ਤੇ ਇਹਦੇ ਕਰਕੇ ਜਿਹੜਾ ਹੈਗਾ ਉਹ ਅ, ਸਾਡੇ ਮੁਲਾਜ਼ਮ ਦੀ ਸ਼ਹਾਦਤ ਹੋਈ ਤੇ ਫਿਰ ਦੂਜੇ ਮੁਲਾਜ਼ਮ ਤੇ ਵੀ ਇਹਨੇ ਫਾਇਰ ਕੀਤਾ। ਇਹ ਲੱਕੀਲੀ ਹੀ ਗੋਟ ਸੇਵ। ਤੇ ਫਿਰ ਉਹਨੇ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ, ਬਟ ਕਿਉਂਕਿ ਇੱਕ ਮੁਲਾਜ਼ਮ ਸਾਡਾ ਆਲਰੇਡੀ ਕ੍ਰਿਟੀਕਲ ਸੀਗਾ, ਉਹਨੂੰ ਇਮੀਡੀਏਟ ਫਸਟ ਏਡ ਤੇ ਹਸਪੀਟਲ ਲੈ ਕੇ ਜਾਣਾ ਜ਼ਰੂਰੀ ਸੀਗਾ ਤੇ ਉਹਨੇ ਇਹਦਾ ਪਿੱਛਾ ਛੱਡਦੇ ਹੋਏ ਉੱਥੇ ਉਹ ਹਸਪੀਟਲ ਲੈ ਕੇ ਰਸ਼ ਕੀਤਾ ਸੀ। Unfortunately we could not save him. ਸੋ ਉਹ ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਫਿਰ ਇਹਦੇ ਪਿੱਛੇ ਲੱਗੇ।
ਸਰ, ਜਿਵੇਂ ਲਗਾਤਾਰ ਭੱਜ ਰਿਹਾ ਸੀਗਾ, ਕੋਈ ਕਿਸੇ ਗੈਂਗ ਦੇ ਨਾਲ ਕੋਈ ਇਹਦਾ ਕਨੈਕਸ਼ਨ ਸਾਹਮਣੇ ਆਇਆ ਹੁਣ ਤੱਕ? ਕੌਣ ਇਹਦੀ ਮਦਦ ਕਰ ਰਿਹਾ ਸੀ, ਕਿਵੇਂ ਅੱਗੇ ਤੋਂ ਅੱਗੇ ਜਾ ਰਿਹਾ?
ਨਹੀਂ ਜੀ, ਇਹਦਾ ਹਾਲੇ ਤੱਕ ਕਿਸੇ ਵੀ ਕਿਸੇ ਵੀ ਤਰੀਕੇ ਦੀ ਗੈਂਗ ਦੇ ਨਾਲ ਕੋਈ ਸੰਬੰਧ ਜਿਹੜਾ ਨਹੀਂ ਹੈਗਾ, but yes, he is a hardcore criminal, ਕਿਉਂਕਿ ਤੁਸੀਂ ਦੇਖ ਰਹੇ ਹੋ ਇਹਦਾ ਅੱਠ ਐਫ ਆਈ ਆਰ ਇੱਥੇ ਪਹਿਲਾਂ ਤੋਂ ਦਰਜ ਹੈਗੇ। ਮਰਡਰ the F I R ਕੱਲ੍ਹ ਇੱਕ ਹੋਰ ਦਰਜ ਕੀਤਾ। ਦੋ ਪਰਚੇ ਟੋਟਲ ਕੱਲ੍ਹ ਵਾਲੇ ਨੂੰ ਮਿਲਾ ਕੇ ਮਰਡਰ ਦੇ, ਦੋ F I R attempt to murder ਦੇ, ਉਸ ਤੋਂ ਇਲਾਵਾ ਨਾਰਕੋਟਿਕ ਦੇ, ਰੋਬਰੀ ਦੇ ਐਫ ਆਈ ਆਰ ਤੇ ਲੜਾਈ ਝਗੜੇ ਦੇ ਤੇ ਇਲੀਗਲ ਆਰਮਸ ਦੇ ਐਫ ਆਈ ਆਰ ਇੱਥੇ ਹੈ।
Thank you.